ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਇਸ ਟਾਈਮ ਤੇ ਪਿੰਡ ਆਕਲੀਆ ਦੀ ਦਾਣਾ ਮੰਡੀ 'ਚ ਖੜੇ ਆ, ਕਿਉਂਕਿ ਕੱਲ ਨੂੰ ਅੱਠ ਵਜੇ ਅੰਮ੍ਰਿਤ ਵੇਲੇ, ਦੇ ਤਰੀਕ ਛੱਬੀ ਛੱਬੀ ਮਈ, ਕੱਲ ਨੂੰ ਅੱਠ ਵਜੇ ਐਸੇ ਜਗ੍ਹਾ ਤੋਂ ਬਹੁਤ ਵੱਡਾ ਕਾਫਲਾ ਰੋਡ ਸ਼ੋਅ ਦੇ ਵਾਸਤੇ, ਲੱਖਾ ਸਿਧਾਣਾ ਦੀ ਚੋਣ ਮੁਹਿੰਮ ਨੂੰ ਤੇਜ਼ ਕਰਨ ਵਾਸਤੇ ਇੱਥੋਂ ਚੱਲਣਾ ਹੈ।
ਤਰੀਕ ਲਓ ਨਾਲ।
ਪਿੰਡ ਆਕਲੀਏ ਦੇ ਨੌਜਵਾਨ ਸਾਡੇ ਨਾਲ ਨੇ ਔਰ ਪਿੰਡ ਦੇ ਵਿੱਚ ਟੀਮਾਂ ਵੀ ਫਿਰ ਰਹੀਆਂ ਨੇ ਤਿਆਰੀ ਕਰਨ ਵਾਸਤੇ। ਇਹਨਾਂ ਨੇ ਸਾਰੇ ਇੰਤਜ਼ਾਮ ਕਰ ਲਏ, ਪਾਣੀ ਵਾਲੀਆਂ ਟੈਂਕੀਆਂ, ਬਰਫ਼ ਵਗੈਰਾ ਪਾ ਕੇ ਬਿਲਕੁਲ ਤਿਆਰ ਬਰ ਤਿਆਰ ਨੇ। ਘੱਟੋ ਘੱਟ ਨੇੜਲੇ ਵੀਹ ਪਿੰਡ ਇੱਥੇ ਇਕੱਠੇ ਹੋਣਗੇ। ਕੱਲੇ ਪਿੰਡ ਆਕਲੀਆ ਦੀ ਜਿਹੜੀ ਰਿਪੋਰਟ ਹੈ ਸਾਨੂੰ ਹੁਣੇ ਮਿਲੀ ਹੈ, ਸੌ ਤੋਂ ਵੱਧ ਮੋਟਰਸਾਈਕਲ, ਤੀਹ ਪੈਂਤੀ ਕਾਰਾਂ ਔਰ ਨਾਲ ਟਰੈਕਟਰ ਕੱਲੇ ਆਕਲੀਏ ਪਿੰਡ ਦੇ ਹੋਣਗੇ ਤੇ ਤੁਰਨ ਵੇਲੇ ਮੰਡੀ ਖਚਾ ਖਚ ਭਰੀ ਹੋਊਗੀ। ਇਹ ਰਿਪੋਰਟ ਸਾਨੂੰ ਇੱਥੋਂ ਮਿਲੀ ਹੈਗੀ ਔਰ ਸਾਡੇ ਨਾਲ ਇਸ ਪਿੰਡ ਦੇ ਨੌਜਵਾਨ ਨੇ, ਉਹ ਆਪਣਾ ਆਪ- ਦੱਸਣਗੇ। ਬਾਬਾ ਜਸਵਿੰਦਰ ਸਿੰਘ ਜੀ ਫੱਤਾ ਮਾਲੋਕਾ, ਉਹਨਾਂ ਤੋਂ ਕੁਝ ਗੱਲਾਂ ਪੁੱਛਣਗੇ ਇੱਕ ਦੋ, ਉਹ ਦੱਸਣਗੇ।
ਹਾਂਜੀ ਸਿੰਘੋ, ਅਸੀਂ ਨੇ ਤੁਸੀਂ ਸਾਰੇ ਸਿੰਘ ਪ੍ਰਬੰਧਕੀ ਹੋ, ਰੋਡ ਸ਼ੋਅ ਨਿਕਲਣਾ ਇਹ ਜਾਣਾ ਹੈ।
ਹਾਂਜੀ ਹਾਂਜੀ।
ਤੇ ਅਸੀਂ ਆਪ ਜੀ ਨੂੰ ਕਿੰਨੇ ਕ ਮੋਟਰਸਾਈਕਲ ਜਾ ਸਕਦੇ ਨੇ ਇੱਕ ਪਿੰਡ ਦੇ ਇੱਥੋਂ ਇੱਥੋਂ?
ਇੱਥੋਂ ਹੀ ਸੌ।
ਸੋ ਨਿਹਾਲ।
ਚਾਲੀ ਪੰਜਾਹ ਗੱਡੀਆਂ ਵੀ ਬਹੁਤ ਹੋ ਜਾਣਗੀਆਂ।
ਬੋਲੇ ਸੋ ਨਿਹਾਲ। ਟਰੈਕਟਰ ਟਰਾਲੀਆਂ ਵੀ ਜਾ ਸਕਦੇ ਆ ਕੁਛ?
ਹਾਂਜੀ, ਮਤਲਬ ਕਿ ਤੀਹ ਕੁ ਪਲੱਸ ਤਾਂ ਹੋ ਹੀ ਜਾਣਗੇ ਟਰੈਕਟਰ।
ਸੇਵਾ ਕਰਨ ਦਾ ਜਿਵੇਂ ਪਾਣੀ ਦੀ ਟੈਂਕੀ, ਪਾਣੀ ਦੀ ਅਹ ਪਾਣੀ ਦੀ ਟੈਂਕੀ ਨਾਲ ਹਨਾ?
ਸਾਰਾ ਕੁਝ ਨਾਲ ਹੀ ਚੱਲੇਗਾ ਜੀ। ਹਾਂਜੀ ਹਾਂਜੀ।
ਹੋਰ?
ਆ ਰਹੇ ਆ?
ਬਾਹਰ ਨਾਲ ਯਾਰ ਦੋਸਤ ਵਾਹਵਾ ਬੁਲਾਏ ਆ ਜੀ, ਸਾਰੇ ਆ ਜਾਣਗੇ ਆਸ ਪਾਸ ਦੇ।
ਕਿੰਨੇ ਕੁ ਆ ਰਹੇ ਆ?
ਹਾਂਜੀ।
ਧੰਨਵਾਦ ਹੈ ਜੀ। ਇੱਥੋਂ ਅਸੀਂ ਸੰਗਤਾਂ ਦੇ ਨਾਲ ਵਿਚਾਰ ਕੀਤੀ, ਸਿੰਘਾਂ ਦੇ ਨਾਲ ਵੀ ਰਾੜ ਪਿੰਡ ਚਾਓ ਕੇ ਲਵੇ ਦਾ ਜੋਗਾ। ਹਾਂਜੀ।
ਗੇੜ ਮਾਖਾ।
ਕਿਹੜੇ ਕਿਹੜੇ ਪਿੰਡ?
ਭੀਖੀ ਦੇ ਲਵੇ ਲਾਉਣੇ, ਖੀਵਾ, ਦਿਆਲੂ ਵਾਲਾ, ਜਿੰਨੇ ਸਾਰੇ ਪਿੰਡ ਨੇ, ਧਲੇਵਾ, ਤਾਮਕੋਟ, ਭੈਣੀ ਬਾਘਾ।
ਜੀ, ਇਹ ਇਹ ਇੱਥੋਂ ਦੇ ਸਮਝ ਤਿਆਰੀ ਕਰਨ ਵਾਲੇ ਚੱਲ ਰਹੀ ਹੈ। ਇਹ ਵੀ ਖੇਡਣ ਅ, ਵੀ ਆਏ ਸੀ ਇੱਥੇ ਸਿੰਘ, ਖੇਡ ਅ, ਖੇਡਾਂ ਖੇ- ਯੋਗ ਦੇ ਰਹੇ ਨੇ। ਅਸੀਂ ਅਕਲੀਆ ਪਿੰਡ ਦੀ ਸੰਗਤ ਨੂੰ ਬੇਨਤੀ ਕਰਦੇ ਹਾਂ, ਬਾਕੀ ਵੀ ਨੇ ਤੇ ਸਾਰੇ ਨਗਰ ਦੇ ਅ, ਚਰਨਾਂ ਵਿੱਚ ਬੇਨਤੀ ਆ ਸ- ਵੱਲੋਂ ਕਿ ਇੱਥੋਂ ਵੱਧ ਤੋਂ ਵੱਧ ਟਰਾਲੀਆਂ, ਜਿਹੜੀਆਂ ਵੀਹ ਤੀਹ ਟਰਾਲੀਆਂ ਕਹਿੰਦੇ ਨੇ, ਦੋ ਸੌ ਡੇਢ ਸੌ ਜਿੰਨਾ ਵੀ ਹੁੰਦਾ ਵੱਧ ਤੋਂ ਵੱਧ ਕਰੋ। ਬਾਕੀ ਪਿੰਡਾਂ ਦੇ ਵਿੱਚ ਤੇ ਅ, ਹੋਰ ਵੀ ਸੁਨੇਹੇ ਲਾਉਣ ਦੀ ਕਿਰਪਾਲਤਾ ਕਰੋ।
ਹਾਂਜੀ, ਸਾਡੀ ਡਿਊਟੀ ਜਸਵਿੰਦਰ ਸਿੰਘ ਜੀ ਫੱਤਾ ਮਾਲੋਕਾ ਅਤੇ ਸਮੁੱਚੀ ਟੀਮ ਆਪਣਾ ਰੋਡ ਸ਼ੋਅ ਵਾਸਤੇ ਲੱਖੇ ਦੇ ਵਾਸਤੇ ਉਹਦਾ ਤੇ ਛਬੀਲਾਂ ਲੱਗਣਗੀਆਂ, ਕਿੱਥੋਂ ਕਿੱਥੋਂ ਦੀ ਜਾਣਾ ਹੈ, ਦੇ ਨਾਲ ਸੰਪਰਕ ਕਰਨ ਦੀ ਸਾਡੀ ਡਿਊਟੀ ਹੈ। ਹੁਣ ਅਸੀਂ ਖੜੇ ਹਾਂ ਅਕਲ ਜਾਵਾਂਗੇ ਰੱਲੇ, ਉਸ ਤੋਂ ਬਾਅਦ ਖਿਆਲਾ, ਉਸ ਤੋਂ ਬਾਅਦ ਬੁਢਲਾਡਾ, ਫੇਰ ਕਲੀ ਬੋਹਾ ਤੋਂ ਲੈ ਕੇ ਝਨੀਰ ਜਾ ਕੇ ਸਮਾਪਤੀ ਕਰਨੀ ਹੈ। ਅਸੀਂ ਜਾ ਕੇ ਬੰਦੋਬਸਤ ਦੇ ਜਾਇਜ਼ਾ ਲੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿੰਨੇ ਕਿਸੇ ਦੇ ਟਰੈਕਟਰ ਨੇ ਕੱਢ ਲਓ।